ਨਾਲ ਇਹਦੇ ਵਿੱਚ ਆਹ ਵੇਲਣਾ ਲਾਤਾ ਜੀ, ਜਿਹੜਾ ਕਿ ਤੁਹਾਨੂੰ ਰੇਹ ਭੋਰੂਗਾ। ਠੀਕ ਆ ਜੀ, ਆਹ ਲੱਗੀ ਜਾਲੀ ਤੇ ਅੱਗੇ ਤੁਹਾਨੂੰ ਵੀਰ ਦੱਸੂਗਾ। ਲਓ ਵੀ, ਹਾਂਜੀ,
ਜਿਹੜੇ ਇਹ ਟਾਇਰ ਨੇ, ਇਹਦੇ ਵਿੱਚ ਅਸੀਂ ਨੇ ਥੱਲੇ ਸ਼ੌਕਰ ਸਿਸਟਮ ਲਾਇਆ ਹੋਇਆ ਜੀ।
ਠੀਕ ਆ ਜੀ,
ਇਹ ਆਟੋਮੈਟਿਕ ਹੀ ਅਪ ਡਾਊਨ ਹੁੰਦੇ ਰਹਿਣਗੇ।
ਠੀਕ ਆ ਜੀ।
ਜੇ ਤੁਸੀਂ ਕਈ ਕੰਪਨੀਆਂ ਦੇ,
ਜਾਣੀ ਕਿ ਆਹ ਪਾਈਪ ਡਿਸਟ੍ਰੀਬਿਊਟਰ ਚ ਲੱਗ ਜਾਣੀ ਆ ਡਬਲ ਐਕਟਿੰਗ ਦੇ ਵਿੱਚ, ਲੀਵਰ ਮਾਰਿਆ, ਡਿਸਕਾਂ ਥੱਲੇ ਗਿਰ ਜਾਣੀਆਂ ਨੇ।
ਹਾਂਜੀ, ਉਹ ਲੱਗ ਜਾਣੇ। ਤੇ ਤੇ ਦੂਜੀ ਮੇਨ ਗੱਲ ਇਹ ਹੈ, ਸਾਡਾ ਪਲਾਂਟਰ ਸਾਰਾ ਟੋਟਲੀ ਇਹ ਐਡਜਸਟੇਬਲ ਹੈ।
ਠੀਕ ਆ।
ਤੁਸੀਂ
ਅਗਲਾ ਭਾਈ ਆ ਗਿਆ ਸਾਡਾ ਹੰਥੀ ਮਾਰਕਾ ਸੰਦ। ਇਹਨੂੰ ਕਹਿੰਦੇ ਨੇ ਹੰਥੀ ਮਾਰਕਾ ਮਿਹਰ ਵਾਲਿਆਂ ਦਾ। ਇਹਨੂੰ ਭਾਈ ਹੰਥੀ ਮਾਰਕਾ ਕਾਹਤੇ ਕਹਿੰਦੇ ਹੋ? ਪਹਿਲਾਂ ਤਾਂ ਐਂ ਦੱਸੋ ਯਾਰ।
ਜਿਹੜਾ ਇਹਦਾ ਡਿਜ਼ਾਈਨ ਹੈ ਜੀ, ਬਹੁਤ ਕੰਪੈਕਟ ਬਣਾਇਆ ਹੈਗਾ, ਆਪਣੇ ਉਹ ਸ਼ੇਪ 'ਚ ਬਣਾਇਆ ਹੈਗਾ, ਤਾਂ ਦਿੱਲੀ ਸਾਰਿਆਂ ਲਈ ਸੂਟੇਬਲ ਰਹੂਗਾ।
ਹੂੰ ਹੂੰ ਹਾਥੀ ਦੇ ਐਨ ਕਰ ਦੂ ਰੋਟੀ, ਐਨ ਚਮਕਾ ਦੂ ਪੂਰੀ।
ਹਾਂ, ਪੂਰੀ ਜੀ।
ਹੋਰ ਇਹਦੇ ਗੁਣ ਬਾਈ?
ਇਹਦੇ ਵਿੱਚ
ਸਤਿ ਸ੍ਰੀ ਅਕਾਲ ਜੀ ਸੋਹਣਿਓ। ਜਿੱਦਾਂ ਕਿ ਪਿਛਲੇ ਸਾਲ ਆਪਾਂ ਬਾਈ ਉਹਨਾਂ ਦੇ ਦਰਸ਼ਨ ਕਰੇ ਸੀ, ਐਤਕੀ ਆਪਾਂ ਪਹੁੰਚੇ ਆ ਫੇਰ ਦੁਬਾਰੇ ਮਿਹਰ ਵਾਲੇ ਦੇਵਤਿਆਂ ਕੋਲ। ਪਿੰਡ ਹੈਗਾ ਲੱਡਾ ਕੋਠੀ, ਡਿਸਟ੍ਰਿਕਟ ਸੰਗਰੂਰ ਆ। ਆ ਲੁਧਿਆਣੇ ਵਾਲੀ ਰੋਡ ਚੱਲਦੀ ਆ, ਮੈਂ ਤੁਹਾਨੂੰ ਬਾਅਦ ਚ ਦਿਖਾ ਦੂੰਗਾ। ਕੀ ਹਾਲ ਆ ਮਹਾਰਾਜ ਦੇਵਤਿਓ, ਰਾਜੀ ਹੋ?
ਹਾਂਜੀ, ਬਹੁਤ ਵਧੀਆ ਜੀ, ਪੂਰੀ ਜੀ।
ਚੜਾਈ ਹੈ ਪੂਰੀ। ਉਹ ਭਾਈ ਜਿਹੜੇ ਮੁੰਡੇ ਨੇ, ਇਹ ਬਾਹਰਲੀ ਜਿਹੜੀ ਤਕਨੀਕ ਦੇ ਸੰਦ ਨੇ, ਇਹਨਾਂ ਨੇ ਸਿਰਫ ਉਪਰਾਲਾ ਕਰਿਆ, ਬਾਹਰਲੀ ਤਕਨੀਕ ਦੇ ਸੰਦਾਂ ਦਾ ਕਲੋਨ ਬਣਾਤਾ। ਜਿਵੇਂ ਆਹ ਸੰਦ ਪਿਆ, ਉਹ ਸੰਦ ਪਿਆ, ਰੀਜ਼ਨੇਬਲ ਰੇਟ ਕਰਤਾ, ਸਹੂਲਤ ਵਧਾਤੀ ਤੇ ਰੇਟ ਘੱਟ, ਸਹੂਲਤ ਉਹਦੇ ਨਾਲ ਵੀ ਵਧਾਤੀ। ਠੀਕ ਹੈ ਜੀ, ਗੱਲ ਕਰ ਰਹੇ ਹਾਂ ਜੀ pneumatic planter ਦੀ। ਮਹਾਰਾਜ ਦੇਵਤਿਓ, ਇਹਦਾ ਮਾੜਾ ਜਿਹਾ ਹੁਣ ਆਪਾਂ ਸ਼ੁਰੂ ਤੋਂ ਚੱਲ ਪਈਏ। ਪਹਿਲਾਂ ਤਾਂ ਵੀਰ ਇੱਧਰ ਆਇਓ ਜੀ ਪਲੀਜ਼, ਆ ਜਾਓ ਕੇਰਾਂ, ਆਜੋ ਵੀਰੇ, ਇਹਦੇ ਕਰਾਓ ਦਰਸ਼ਨ,
ਆਰਡਰ ਆਪਾਂ ਕਰਾਂਗੇ।
ਇਹਦੇ ਕਰਾ ਦਿਓ, ਆਜੋ ਇੱਧਰ ਆਜੋ। ਆਹ ਜਾਲੀ ਲਾਤੀ ਜੀ, ਜਾਲੀ ਲੱਗੀ ਜੀ। ਇਹ ਜਾਲੀ ਲੱਗਣ ਨਾਲ ਇਹਦੇ ਵਿੱਚ ਆਹ ਵੇਲਣਾ ਲਾਤਾ ਜੀ, ਜਿਹੜਾ ਕਿ ਤੁਹਾਨੂੰ ਰੇਹ ਭੋਰੂਗਾ। ਠੀਕ ਆ ਜੀ, ਆਹ ਲੱਗੀ ਜਾਲੀ ਤੇ ਅੱਗੇ ਤੁਹਾਨੂੰ ਵੀਰ ਦੱਸੂਗਾ। ਲਓ ਵੀਰੇ, ਇਹਦੇ ਬਾਰੇ ਦੱਸੋ ਮਾੜਾ ਜਿਹਾ ਵੀ ਇਹ ਜਿਹੜਾ ਤੁਸੀਂ ਗੇਅਰ ਡਰਾਈਵ ਕਹਿੰਦੇ ਸੀ, ਉਹ ਕਿਵੇਂ ਕਰਿਆ ਇਹ?
ਇਹਦੇ ਵਿੱਚ ਜਿਹੜਾ ਸੀਡਰ ਹੁੰਦਾ ਜੀ, ਸੀਡਰ ਨੂੰ ਜਿਹੜੇ ਅੰਦਰ ਪਲੇਟ ਚੱਲਦੀ ਹੈ, ਉਹਨੂੰ ਡਰਾਈਵ ਕਰਨ ਵਾਸਤੇ ਕਈ ਕੰਪਨੀਆਂ ਚੈਨ ਲਾਉਂਦੀਆਂ ਨੇ।
ਹਾਂਜੀ ਹਾਂਜੀ, ਠੀਕ ਆ ਜੀ,
ਆਪਾਂ ਨੇ ਪ੍ਰੋਪਰ ਉਹ ਗੇਅਰ ਡਰਾਈਵ ਕਰਤਾ। ਉਹਦੇ ਦੇ ਨਾਲ ਕੀ ਹੈ, ਬੀਜ ਦੀ ਜਿਹੜੀ ਐਕੂਰੇਸੀ ਹੈਗੀ ਉਹ ਜ਼ਿਆਦਾ ਵੱਧ ਜੂਗੀ।
ਠੀਕ ਆ ਜੀ, ਠੀਕ ਆ ਜੀ।
ਜਿੰਨੇ ਤੇ ਆਪਾਂ ਬੀਜ ਦੀ ਸੈਟਿੰਗ ਕਰਤੀ, ਉਨੇ ਤੇ ਹੀ ਬੀਜ ਪਊਗਾ।
ਹਾਂਜੀ,
ਇਹਦੇ ਵਿੱਚ ਇਹ ਨਹੀਂ ਹੋਊਗਾ ਵੀ ਬੀਜ ਇੱਧਰ ਉੱਧਰ ਹੋ ਜਾਊਗਾ।
ਜਾਣੀ ਕਿ ਤੁਸੀਂ ਚੇਨ ਚੱਪੇ ਵਾਲਾ, ਗਰੀਸ ਗੱਪਾ ਲਾਉਣ ਵਾਲਾ ਸਾਰਾ ਸਿਸਟਮ ਆ ਜਿਹੜਾ ਉਹ ਚੱਕਤਾ।
ਜੀ ਜੀ ਹਾਂਜੀ ਹਾਂਜੀ।
ਇੱਕ ਵੀ ਤੁਸੀਂ ਆ ਟਾਇਰਾਂ ਦਾ ਕਹਿੰਦੇ ਸੀ ਵੀ ਇਹ ਜਿਹੜਾ ਇਹਦੇ 'ਚ ਤੁਸੀਂ ਬਹੁਤ ਵੱਡਾ ਸੋਧ ਕਰੀ ਆ ਟਾਇਰਾਂ ਦੇ ਵਿੱਚ, ਇਹ ਕੀ ਸੋਧ ਕਰੀ ਆ ਜੀ?
ਇਹ ਇਹ ਟਾਇਰਾਂ ਦੇ ਵਿੱਚ ਕੀ ਹੈ ਜੀ, ਜਿਹੜੇ ਇਹ ਟਾਇਰ ਨੇ, ਇਹਦੇ ਵਿੱਚ ਅਸੀਂ ਨੇ ਥੱਲੇ ਸ਼ੌਕਰ ਸਿਸਟਮ ਲਾਇਆ ਹੋਇਆ ਜੀ।
ਹਾਂਜੀ, ਠੀਕ ਆ ਜੀ,
ਇਹ ਆਟੋਮੈਟਿਕ ਹੀ ਅਪ ਡਾਊਨ ਹੁੰਦੇ ਰਹਿਣਗੇ।
ਠੀਕ ਆ ਜੀ।
ਜੇ ਤੁਸੀਂ ਕਈ ਕੰਪਨੀਆਂ ਦੇ ਕੀ ਹੈ, ਟਾਇਰ ਫਿਕਸ ਨੇ, ਉਹਦੇ ਵਿੱਚ ਕੀ ਹੈ, ਖਾਲੀ ਕਈ ਵਾਰ ਜੇ ਡੂੰਘੀ ਆ ਜਾਂਦੀ ਸੀ ਤਾਂ ਟਾਇਰ ਉੱਪਰ ਰਹਿ ਜਾਂਦੇ ਸੀਗੇ।
ਹਾਂਜੀ ਹਾਂਜੀ
ਉਹ ਟਾਇਰ ਉੱਪਰ ਰਹਿਣ ਦੇ ਨਾਲ ਕੀ ਪ੍ਰੋਬਲਮ ਆਉਂਦੀ ਸੀ, ਉਹ ਟਾਇਰ ਘੁੰਮਣੋਂ ਹਟ ਜਾਂਦਾ ਸੀਗਾ।
ਹਾਂਜੀ,
ਜਦੋਂ ਟਾਇਰ ਘੁੰਮਣੋਂ ਹਟ ਗਿਆ ਤਾਂ ਬੀਜ ਦੀ ਜਿਹੜੀ ਐਕੂਰੇਸੀ ਖਤਮ ਹੋ ਜਾਂਦੀ ਸੀ ਤੇ ਬੀਜ ਨਹੀਂ ਪੈਂਦਾ ਸੀਗਾ।
ਜਣੀ ਕਹਿਣ ਤੋਂ ਭਾਵ ਵੀ ਤੁਸੀਂ ਇਹਦੇ ਸ਼ੌਕਰ ਲਾ ਕੇ ਉੱਪਰ ਨੀਵਾਂ ਹੁੰਦਾ ਕਰਤਾ ਹੈ।
ਹਾਂ, ਅਪ ਡਾਊਨ ਹੁੰਦਾ ਕਰਤਾ ਜੀ।
ਆਹ ਵੀਰਾ ਲੱਠਾ ਜਾ ਕੀ ਘੁੰਮਦਾ ਕਰਿਆ ਜਿਹੜਾ ਆਹ ਸ਼ਾਫਟ ਆਉਂਦੀ ਆ ਕਾਹਦੇ ਲਈ?
ਇਹ ਗੇਅਰ ਡਰਾਈਵ ਹੈ ਜੀ ਸਾਰਾ ਗੇਅਰ।
ਇਹ ਜਣੀ ਕਿ ਚੇਨ ਚੱਕਤੀ ਤੁਸੀਂ ਸਾਰੀ।
ਹਾਂਜੀ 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 ਚੇਨ ਚੱਕਤੀ ਜੀ।
ਅਗਲੀ ਗੱਲ, ਮਾੜਾ ਜਿਹਾ ਚਾਨਣਾ ਇਹ ਪਾ ਦਿਓ ਵੀ ਜਿਹੜਾ ਫਾਰਮਰ ਆ, ਮੇਨ ਜਿਹੜਾ ਤੁਹਾਡਾ ਮੋਟੋ ਆ, ਵੀ ਰੁਪਈਏ ਕਿੰਨੇ ਕੁ ਬਚਾ ਕੇ ਦੇ ਦੋਗੇ ਦੂਏ ਨਾਲੋਂ?
ਤੁਸੀਂ ਐਂ ਲਾ ਲਓ ਵੀ ਜਿਹੜੇ ਰਵਾਇਤੀ ਕੰਪਨੀਆਂ ਚੱਲ ਰਹੀਆਂ ਨੇ, ਉਹਨਾਂ ਦੇ ਨਾਲੋਂ ਲੱਖ ਤੋਂ ਡੇਢ ਲੱਖ ਦਾ ਤੁਹਾਡਾ ਫਾਇਦਾ ਹੋਣ ਵਾਲਾ ਇੱਥੇ ਜੀ।
ਹਾਂਜੀ, ਲਓ ਜੀ, ਲੱਖ ਤੋਂ ਡੇਢ ਲੱਖ ਰੇਟ ਦਾ ਫਰਕ, ਸਾਰਾ ਤੁਹਾਨੂੰ ਗੇਅਰ ਡਰਾਈਵ ਕਰਕੇ ਦੇਤਾ, ਬੀਜਾਂ ਦੇ ਵਿੱਚ ਸੁਧਾਰ ਕਰਤਾ, ਉਹ ਜਿਹੜਾ ਜਾਲੀ ਲਾਈ ਯਾਰ, ਉਹ ਸ਼ਾਫਟ ਲਾਈ ਆ ਜਿਹੜੀ ਤੁਹਾਨੂੰ ਦਿਖਾ ਚੁੱਕੇ ਆ, ਜਿਹੜਾ ਟਾਇਰ ਆ ਉਹ ਐ ਝੂਟੇ ਮਾਰਦਾ ਕਰਤਾ, ਉੱਚਾ ਨੀਵਾਂ ਹੁੰਦਾ। ਜਾਣੀ ਕਿ ਜਿਹੜੇ ਰਵਾਇਤੀ ਜਿਹੜੇ pneumatic planter ਸੀ, ਉਹਨਾਂ ਦੇ ਵਿੱਚ ਡਿਸਐਡਵਾਂਟੇਜ ਸੀਗੇ, ਉਹ ਸਾਰੇ ਇਹਨਾਂ ਨੇ ਚੱਕ ਤੇ। ਰੇਟ ਇਹਦਾ ਜੇ ਮੈਂ ਡਾਲਰਾਂ 'ਚ ਗੱਲ ਕਰਾਂ, ਪੱਚੀ ਸੌ ਤਿੰਨ ਹਜ਼ਾਰ ਡਾਲਰ ਇਨ ਦਾ ਸੈਂਸ ਦੋ ਡੇਢ ਤੋਂ ਦੋ ਲੱਖ ਦਾ ਤੁਹਾਡਾ ਫਾਇਦਾ ਹੁੰਦਾ ਕਰਤਾ। ਇਹ ਬਹੁਤ ਬੜੀ ਮੰਨ ਕੇ ਚੱਲੋ ਇੱਕ ਉਪਲਬਧੀ ਹੈ। ਠੀਕ ਆ ਜੀ, ਨੰਬਰ ਵੀਰ ਉਹਨਾਂ ਦੇ ਸਕਰੀਨ ਤੇ ਚੱਲ ਰਹੇ ਨੇ। ਅਗਲੀ ਗੱਲ ਮੈਂ ਇੱਕ ਹੋਰ ਐਡ ਆਨ ਕਰੂੰਗਾ ਵੀ ਇਹਨਾਂ ਦਾ ਕੀ ਆ, ਤੁਹਾਡੇ ਵਿੱਚ ਕੋਈ ਵਿਚੋਲਾ ਨਹੀਂ ਹੈਗਾ। ਸਿੱਧਾ ਫੈਕਟਰੀ ਆਓ ਇਹਨਾਂ ਦੀ ਲੱਡਾ ਕੋਠੀ ਵਾਲੀ, ਸਿੱਧਾ ਸੌਦਾ ਕਰੋ, ਆਪਦਾ ਛੋਟਾ ਹੰਥੀ ਲਿਆਓ ਜਾਂ ਕੋਈ ਟਰੈਕਟਰ ਲਿਆਓ, ਲੱਦ ਕੇ ਚੀਜ਼ ਆਪਣੀ ਘਰੇ ਲੈ ਜਾਓ। ਕਿਉਂ ਵੀਰੇ?
ਹਾਂਜੀ ਹਾਂਜੀ।
ਹੋਰ ਇਹਦੇ ਵਿੱਚ ਕੋਈ ਤੁਸੀਂ ਦੱਸਣਾ ਚਾਹੁੰਦੇ ਹੋ ਵੀ ਕੋਈ ਐਡ ਆਨ ਆ ਜਿਹੜੀਆਂ ਆ ਨੇ ਡਿਸਕਾਂ?
ਇਹਦੇ ਵਿੱਚ ਜਿਵੇਂ ਡਿਸਕਾਂ ਨੇ ਜੀ, ਤੇ ਫਰੰਟ ਤੇ ਆਪਣੇ ਜੈਕ ਲਾ ਕੇ ਦਵਾਂਗੇ, ਜਿਹਦੇ ਨਾਲ ਡਿਸਕਾਂ ਟਰੈਕਟਰ ਦੇ ਨਾਲ ਆਟੋਮੈਟਿਕ ਅਪ ਡਾਊਨ ਹੁੰਦੀਆਂ ਰਹਿਣਗੀਆਂ।
ਠੀਕ ਹੈ ਜੀ, ਜਾਣੀ ਕਿ ਆਹ ਪਾਈਪ ਡਿਸਟ੍ਰੀਬਿਊਟਰ 'ਚ ਲੱਗ ਜਾਣੀ ਆ ਡਬਲ ਐਕਟਿੰਗ ਦੇ ਵਿੱਚ, ਲੀਵਰ ਮਾਰਿਆ, ਡਿਸਕਾਂ ਥੱਲੇ ਗਿਰ ਜਾਣੀਆਂ ਨੇ।
ਹਾਂਜੀ, ਉਹ ਲੱਗ ਜਾਂਦੇ। ਤੇ ਤੇ ਦੂਜੀ ਮੇਨ ਗੱਲ ਇਹ ਹੈ, ਸਾਡਾ ਪਲਾਂਟਰ ਸਾਰਾ ਟੋਟਲੀ ਇਹ ਐਡਜਸਟੇਬਲ ਹੈ। ਤੁਸੀਂ ਇਹਦੀ ਆਪਣੇ ਜਿਹੜੇ ਬੀਜ ਦੀ ਚੌੜਾਈ ਵੱਧ ਘੱਟ ਕਰਨੀ ਹੈਗੀ, ਉਹ ਸਾਰੀ ਐਡਜਸਟੇਬਲ ਹੈ।
ਠੀਕ ਆ ਜੀ, ਹਾਂਜੀ,
ਕੋਈ ਇਹਦੇ ਵਿੱਚ ਅਸੀਂ ਨੇ ਵੈਲਡਿੰਗ ਨਹੀਂ ਕੀਤੀ ਹੋਈ, ਸਾਰਾ ਨਟ ਬੋਲਟ ਤੇ ਕੀਤਾ ਹੋਇਆ।
ਉਹ ਮਾੜਾ ਜਿਹਾ ਚਾਨਣਾ ਪਾਓ ਵੀ ਇਹ ਕਿਵੇਂ ਜਿਹੜਾ ਬੈੱਡ ਹੁੰਦਾ ਜੀ।
ਜਿਵੇਂ ਮੰਨ ਲਓ ਵੀ ਆਪਣੇ ਬੀਜ ਹੈ ਜੀ, ਕਈ ਜ਼ਿਮੀਂਦਾਰ ਛੱਬੀ ਇੰਚ ਦੇ ਬੀਜਦੇ ਨੇ, ਕਈ ਅਠਾਈ ਤੇ ਬੀਜਦੇ ਨੇ।
ਠੀਕ ਆ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਜੇ ਮੰਨ ਲਓ ਇਹ ਤਾਂ ਹੋ ਗਈ ਮੱਕੀ, ਜੇ ਆਪਣੇ ਕਪਾਹ ਬੀਜਣੀ ਹੈਗੀ, ਉਹਦਾ ਡਿਸਟੈਂਸ ਜ਼ਿਆਦਾ ਕਰਨਾ ਪੈਂਦਾ, ਬੈੱਡ ਚੌੜਾ ਕਰਨਾ ਪੈਂਦਾ ਗਾ।
ਠੀਕ ਹੈ ਜੀ,
ਉਹ ਜੇ ਸਰੋਂ ਹੈ, ਨੇੜੇ ਬੀਜਣਾ ਹੈ ਤਾਂ ਇਹਨੂੰ ਨੇੜੇ ਵੀ ਕਰ ਸਕਦੇ ਹਾਂ ਆਪਾਂ। ਸਾਰਾ ਐਡਜਸਟੇਬਲ ਹੈ ਜੀ ਟੋਟਲੀ।
ਠੀਕ ਹੈ ਜੀ। ਬ੍ਰਦਰ, ਮੱਕੀ, ਸਰੋਂ, ਬਾਜਰਾ, ਜਵਾਰ, ਕਪਾਹ, ਜੋ ਤੁਹਾਡਾ ਦਿਲ ਕਰੇ, ਮੂੰਗੀ ਦਾਲ, ਕੱਦੂ, ਸੇਬ, ਸੰਤਰੇ, ਕੇਲੇ, ਤੁਸੀਂ ਜੋ ਮਰਜ਼ੀ ਬੀਜੋ। ਆਹ ਵੀਰ ਉਹਨਾਂ ਨੇ ਐਡਜਸਟਮੈਂਟ ਦੇਤੀ ਆ। ਆ ਦੇਖੋ ਨਟ, ਇਹਦੇ ਕੋਈ ਫਿਕਸ ਨਹੀਂ ਕਰਿਆ ਵਾ। ਨਟ ਢਿੱਲੇ ਕਰੋ ਚਾਰ, ਲਿਫਟ ਚੱਕੋ, ਐ ਨੂੰ ਖਿਸਕਾ ਲਓ, ਦਿਲ ਕਰੇ ਤੁਹਾਡਾ ਐ ਨੂੰ ਖਿਸਕਾ ਲਓ। ਤੁਹਾਡੀ ਬੱਟ ਆ ਜਿਹੜੀ ਵੀਰ, ਮਾੜਾ ਜਿਹਾ ਐ ਚਾਨਣ ਪਾਓਗੇ ਵੀ ਇਹ ਘੱਟ ਤੋਂ ਘੱਟ ਕਿੰਨਾ ਬੈੱਡ ਬਣਾਉਂਦਾ, ਵੱਧ ਤੋਂ ਵੱਧ ਕਿੰਨਾ ਬਣਾਉਂਦਾ, ਥੋੜਾ ਜਿਹਾ ਚਾਨਣਾ ਹੋ ਜਾਊਗਾ ਜੀ।
ਇਹ ਤੁਸੀਂ ਮੰਨ ਕੇ ਚਲੋ ਜੀ ਅਠਾਰਾਂ ਕੁ ਅਠਾਰਾਂ ਇੰਚ ਤੋਂ ਲੈ ਕੇ ਤੁਹਾਡਾ ਇਹ ਤੀਹ ਇੰਚ ਤੱਕ ਬੈੱਡ ਬਣ ਸਕਦਾ ਹੈਗਾ।
ਹਾਂਜੀ, ਅਠਾਰਾਂ ਤੋਂ ਤੀਹ ਤੱਕ, ਅਠਾਰਾਂ ਤੋਂ ਲੈ ਕੇ ਬ੍ਰਦਰ ਤੀਹ ਇੰਚ ਤੱਕ ਜਿੱਦਾਂ ਦੀ ਤੁਸੀਂ ਮਰਜ਼ੀ ਆ ਜਿਹੜੀ ਚੜਾਈ ਜਾਂ ਬੱਟ ਦੀ ਜਿਵੇਂ ਡਿਜ਼ਾਈਨ ਰੱਖ ਸਕਦੇ।
ਹਾਂਜੀ ਹਾਂਜੀ। ਬਾਕੀ ਹਾਂਜੀ, ਇਹ ਇਹ ਖਾਦ ਵਾਲੇ ਅੱਗੇ ਜਿਹੜੇ ਪੋਰ ਹੈ ਜੀ, ਉਹ ਵੀ ਪ੍ਰੋਪਰ ਸ਼ੌਕਰ ਲੱਗਿਆ ਹੋਇਆ ਇਹਦੇ ਵਿੱਚ। ਜੇ ਕੋਈ ਅੱਗੇ ਵੇਲ ਬੂਲ ਆਉਂਦੀ ਹੈਗੀ।
ਆ ਤਾਂ ਮਾੜਾ ਜਿਹਾ ਦਿਖਾ ਛੋਟੇ ਭਾਈ, ਇਹ ਐ ਐ ਐ ਲਫਦਾ ਜੀ ਇਹ ਵੀ ਜੇ ਕੋਈ ਚੀਜ਼ ਫਸ ਜਾਏ।
ਹਾਂਜੀ ਹਾਂਜੀ, ਸ਼ੌਕਰ ਲੱਗਿਆ ਹੋਇਆ ਇਹਦੇ ਵਿੱਚ, ਤਾਂ ਉਹ ਆਪੇ ਪਿੱਛੇ ਹੋ ਕੇ ਨਾ, ਮਤਲਬ ਕਿ ਉਹ ਐਡਜਸਟ ਕਰਕੇ ਇਹਨੂੰ ਕੱਢ ਕੇ ਅੱਗੇ ਚਲੀ ਜਾਊ।
ਹਾਂਜੀ, ਇਹ ਜਾਣੀ ਕਿ ਰਵਾਇਤੀਆਂ 'ਚ ਨਹੀਂ ਹੈਗਾ ਜੀ ਇਹ।
ਹਾਂਜੀ ਹਾਂਜੀ।
ਦੇਖੋ ਜੀ, ਪੰਜ ਚਾਰ ਵੱਡੇ ਸੁਧਾਰ ਨੇ ਉਹ ਕਰੇ ਨੇ, ਪਲੱਸ ਰੇਟ ਘਟਾਇਆ।
ਆਪਾਂ ਨੇ
ਹੋਰ ਬ੍ਰਦਰ?
ਹੋਰ ਜੀ ਬਸ ਅਸੀਂ ਇਹਦੀ ਜਿਹੜੇ ਕੰਪਲਿਕੇਸ਼ਨ ਆ ਉਹ ਘਟਾਈ ਹੈਗੀ, ਜਿਵੇਂ ਖਾਦ ਵਾਸਤੇ ਜਿਹੜੇ ਪਿਸਤੌਲ ਲੱਗੇ ਹੋਏ ਨੇ ਉਹ ਬਹੁਤ ਸਿੰਪਲ ਤਰੀਕੇ ਨਾਲ ਆਏ ਨੇ।
ਹਾਂਜੀ,
ਕੱਲ੍ਹ ਨੂੰ ਜੇ ਆਪਾਂ ਨੇ ਇਨ ਦਾ ਸੈਂਸ ਚਾਰ ਪੰਜ ਸਾਲਾਂ ਬਾਅਦ ਇਹਦੀ ਰਿਪੇਅਰ ਵੀ ਕਰਨੀ ਖਾਦ ਪਿਸਤੌਲਾਂ ਦੀ, ਬਹੁਤ ਜਾਇਜ਼ ਰੇਟ ਤੇ ਤੇ ਸਸਤੀ ਹੋ ਜਾਇਆ ਕਰੂਗੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਸੋਹਣਿਓ, ਆ ਜਾਓ ਫਿਰ, ਇੱਕ ਤੋਰੀ ਵਾਂਗ ਹੋਰ ਸੰਦ ਲਮਕਾਇਆ ਖੜਾ, ਉਹਦੇ ਦਰਸ਼ਨ ਕਰਾਉਂਦੇ ਆ। ਅਗਲਾ ਭਾਈ ਆ ਗਿਆ ਸਾਡਾ ਹੰਥੀ ਮਾਰਕਾ ਸੰਦ। ਇਹਨੂੰ ਕਹਿੰਦੇ ਨੇ ਹੰਥੀ ਮਾਰਕਾ ਮਿਹਰ ਵਾਲਿਆਂ ਦਾ। ਇਹਨੂੰ ਭਾਈ ਹੰਥੀ ਮਾਰਕਾ ਕਾਹਤੇ ਕਹਿੰਦੇ ਹੋ? ਪਹਿਲਾਂ ਤਾਂ ਐਂ ਦੱਸੋ ਯਾਰ।
ਜਿਹੜਾ ਇਹਦਾ ਡਿਜ਼ਾਈਨ ਹੈ ਜੀ ਬਹੁਤ ਕੰਪੈਕਟ ਬਣਾਇਆ ਹੈਗਾ, ਆਪਣੇ ਉਹ ਸ਼ੇਪ 'ਚ ਬਣਾਇਆ ਹੈਗਾ।
ਹੂੰ ਹੂੰ ਹਾਥੀ ਦੇ ਬੱਚੇ ਵਰਗਾ ਨਿੱਕਾ ਜਿਹਾ ਸੁੰਡ ਸੰਦ ਜਿਹਾ ਲਮਕਦਾ ਨਹੀਂ।
ਹਾਂਜੀ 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 ਹਾਂਜੀ।
ਹੁਣ ਆ ਜਾਓ ਵੀਰੇ ਇਹਦੀਆਂ ਸਹੂਲਤਾਂ ਤੇ ਇੱਧਰ ਆ ਜਾ। ਜਿਹੜੀ ਮੇਨ ਇਹਦੀ ਪ੍ਰੋਬਲਮ ਹੁੰਦੀ ਸੀ, ਲੋਕ ਚਾਬੀਆਂ ਪੇਚਕਸ ਪਾਨੇ ਹੀ ਚੱਕੀ ਫਿਰੀ ਜਾਂਦੇ ਸੀ। ਆ ਜਿਹੜਾ ਗੇਅਰ ਆ ਵੀਰੇ, ਚ ਕੀ ਫਰਕ ਪਾਇਆ ਤੁਸੀਂ?
ਇਹ ਗੇਅਰ ਪਹਿਲਾਂ ਜੀ ਟੌਪ ਤੇ ਲੱਗਦਾ ਸੀਗਾ ਬਾਡੀ ਦੇ ਤੇ, ਉਹਦੇ ਨਾਲ ਟਰੈਕਟਰ ਦੀ ਜਿਹੜੀ ਪੀਟੋ ਸ਼ਾਫਟ ਬਹੁਤ ਲੰਬੀ ਹੋ ਜਾਂਦੀ ਸੀਗੀ।
ਠੀਕ ਆ ਜੀ, ਠੀਕ ਆ ਜੀ,
ਉਹ ਲੰਬੀ ਹੋਣ ਦੇ ਨਾਲ ਜਦੋਂ ਇਹ ਲਿਫਟ ਨਾਲ ਉੱਪਰ ਚੱਕਦੇ ਸੀਗੇ, ਇਹਦੀ ਉਹ ਕ੍ਰਾਸ ਭੰਨਣ ਦੀ ਪ੍ਰੋਬਲਮ ਆਉਂਦੀ ਸੀਗੀ, ਸੀਲ ਵੀ ਲੀਕ ਕਰਦਾ ਸੀਗਾ।
ਹਾਂਜੀ। ਸੀਲ ਵੀ ਲੀਕ ਕਰਦਾ ਸੀ। ਠੀਕ ਹੈ ਜੀ,
ਹੁਣ ਇਹ ਗੇਅਰ ਬਿਲਕੁਲ ਨੀਚੇ ਆ ਗਿਆ, ਟਰੈਕਟਰ ਦੀ ਪੀਟੋ ਦੇ ਸੇਧ 'ਚ ਆ ਗਿਆ ਬਿਲਕੁਲ।
ਠੀਕ ਹੈ ਜੀ।
ਇਹਦੇ ਨਾਲ ਉਹ ਪ੍ਰੋਬਲਮ ਦਾ ਹੱਲ ਹੋ ਗਿਆ ਤੇ ਸੀਲ ਵੀ ਨਹੀਂ ਲੀਕ ਕਰਨੀ ਤੇ ਜਿਹੜਾ ਆਪਣਾ ਕ੍ਰਾਸ ਹੈ ਉਹ ਟੁੱਟਣ ਦੀ ਸਮੱਸਿਆ ਹੱਲ ਹੋ ਗਈ।
ਹੂੰ ਅਗਲੀ ਗੱਲ ਛੋਟੇ ਵੀਰੇ ਹੋਰ ਵੀ ਐਡ ਆਨ ਕਰਦੇ ਵੀ ਜਿਹੜੀ ਵਾਈਬ੍ਰੇਸ਼ਨ ਆ ਉਹ ਖਤਮ ਹੋ ਗਈ, ਉਹਦੇ ਨਾਲ ਵਾਈਬ੍ਰੇਸ਼ਨ ਬਹੁਤ ਵੱਧਦੀ ਸੀ।
ਉਹ ਜ਼ੀਰੋ ਜ਼ੀਰੋ ਜੀ ਬਿਲਕੁਲ। ਹਾਂ ਜੀ,
ਅੱਛਾ ਜੀ, ਜਿਹੜਾ ਇਹ ਵੱਟਾਂ ਦਾ ਰੌਲਾ ਆ ਜਾਂਦਾ, ਕਿਸੇ ਨੇ ਛੱਬੀ ਤੇ ਬੀਜੇ ਆਲੂ, ਕਿਸੇ ਨੇ ਅਠਾਈ ਤੇ ਬੀਜਿਆ, ਇਹ ਕਿੰਨੇ ਤੇ ਆਪਣਾ ਮਸਲਾ ਹੱਲ ਕਰੂਗਾ?
ਇਹ ਛੱਬੀ ਤੋਂ ਲੈ ਕੇ ਤੀਹ ਇੰਚ ਦੇ ਬੈੱਡਾਂ ਦੇ ਲਈ ਸਾਰਿਆਂ ਲਈ ਸੂਟੇਬਲ ਰਹੂਗਾ।
ਐਨ ਕਰ ਦੂ ਰੋਟੀ, ਐਨ ਚਮਕਾ ਦੂ ਪੂਰੀ।
ਹਾਂ ਪੂਰੀ ਜੀ।
ਹੋਰ ਇਹਦੇ ਗੁਣ ਬਾਈ?
ਇਹਦੇ ਵਿੱਚ ਇੱਕ ਆਹ ਸਾਈਡ ਤੇ ਦੇਖੋ ਤੁਸੀਂ ਜੀ,
ਆ ਜਾਓ ਵੀਰੇ, ਆ ਜਾਓ ਦੇਵਤਿਓ। ਹਾਂਜੀ,
ਜਿਹੜਾ ਇਹ ਹੈਗਾ ਗਾ ਬੈਲਟ ਸਿਸਟਮ ਲੱਗਿਆ ਇਹਦੇ ਵਿੱਚ, ਤੇ ਇਹ ਬੈਲਟਾਂ ਦੇ ਵਿੱਚ ਅਸੀਂ ਨੇ ਐਟਲ ਲਾਇਆ ਹੈਗਾ।
ਠੀਕ ਆ ਜੀ।
ਉਹ ਐਟਲ ਆਟੋਮੈਟਿਕ ਬੈਲਟਾਂ ਨੂੰ ਟਾਈਟ ਕਰੀ ਜਾਊਗਾ, ਜ਼ਿਮੀਂਦਾਰ ਨੂੰ ਆਪ ਕਰਨ ਦੀ ਲੋੜ ਨਹੀਂ ਪੈਣੀ।
ਹੂੰ ਹੂੰ ਥੱਲੇ ਵੀ ਨਹੀਂ ਉਤਰਨਾ, ਨਾ ਟਾਪਾ ਖੋਲਣਾ।
ਨਾ ਨਾ ਥੱਲੇ ਵੀ ਨਹੀਂ ਉਤਰਨਾ, ਟਾਪਾ ਖੋਲ੍ਹਣ ਦੀ ਲੋੜ ਹੀ ਨਹੀਂ ਪੈਣੀ ਜੀ।
ਕੀ ਲਾਇਆ ਵੀਰ? ਐਟਲ ਲਾਇਆ।
ਐਟਲ ਲਾਇਆ ਜੀ, ਆਟੋਮੈਟਿਕ ਐਟਲ ਲਾਇਆ,
ਐਟਲ ਨੇ ਆਪਣੇ ਆਪ ਟੈਨਸ਼ਨ ਦੇਈ ਜਾਣੀ ਉਹਨੂੰ।
ਆਪ ਹੀ ਟੈਨਸ਼ਨ ਦੇਈ ਜਾਣੀ ਹੈ ਜੀ।
ਠੀਕ ਹੈ ਜੀ। ਤੇ ਆਹ ਜਿਹੜਾ ਇਹਦਾ ਜੁਗਾੜ ਆ ਥੱਲੇ ਵਾਲਾ, ਇਹਦੇ 'ਚ ਕੀ ਸੋਧ ਕਰਿਆ ਬੈਲੈਂਸ ਵਗੈਰਾ ਦਾ ਜੇ ਆਪਾਂ ਗੱਲ ਕਰੀਏ?
ਇਹਦੇ ਵਿੱਚ ਟੋਟਲੀ ਰੂਟਰ ਬਣਨ ਤੋਂ ਬਾਅਦ ਜੀ ਸੀ ਐਨ ਸੀ ਬੈਲੈਂਸ ਹੁੰਦਾ ਹੈਗਾ।
ਹਾਂਜੀ, ਠੀਕ ਹੈ ਜੀ,
ਉਹ ਬੈਲੈਂਸ ਦਾ ਬੈਨੀਫਿਟ ਕੀ ਹੈ, ਜਿਹੜੀ ਆਪਣੀ ਵਾਈਬ੍ਰੇਸ਼ਨ ਹੈਗੀ ਉਹ ਬਿਲਕੁਲ ਜ਼ੀਰੋ ਹੋ ਜਾਂਦੀ ਹੈਗੀ।
ਠੀਕ ਹੈ ਜੀ।
ਜੇ ਵਾਈਬ੍ਰੇਸ਼ਨ ਰਹੂਗੀ ਤਾਂ ਇਹਦੇ ਨਟ ਬੋਲਟ ਢਿੱਲੇ ਹੋਣਗੇ ਜਾਂ ਮਤਲਬ ਟੁੱਟ ਫੁੱਟ ਹੋਊਗੀ। ਹੁਣ ਇਹਦੀ ਜ਼ੀਰੋ ਬੈਲੈਂਸ ਦੇ ਵਿੱਚ ਮਤਲਬ ਕਰਕੇ ਵਾਈਬ੍ਰੇਸ਼ਨ ਬਿਲਕੁਲ ਖਤਮ ਹੋ ਜਾਊਗੀ।
ਹਾਂਜੀ, ਇੱਕ ਗੱਲ ਬ੍ਰਦਰ ਮੈਂ ਹੋਰ ਐਡ ਆਨ ਕਰਦਾ, ਮਿਹਰ ਵਾਲਿਆਂ ਦਾ ਕੋਈ ਵੀ ਇੰਪਲੀਮੈਂਟ ਆ ਜਿੱਥੇ ਜਿਹੜਾ ਇਹਨਾਂ ਦਾ ਮੇਨ ਐਡਵਾਂਟੇਜ ਆ, ਕੋਈ ਵੀ ਸੰਦ ਜਿਹੜਾ ਤੁਸੀਂ ਇੱਥੋਂ ਲੈ ਕੇ ਜਾਓਗੇ, ਭਾਵੇਂ ਆਹ ਲੈ ਜਾਓ, ਭਾਵੇਂ pneumatic planter ਲੈ ਜਾਓ, ਸੁਪਰ ਸੀਡਰ ਲੈ ਜਾਓ, ਰੋਟਾਵੇਟਰ ਲੈ ਜਾਓ, ਉਹਦਾ ਸਮਾਨ ਰਵਾਇਤੀ ਚੀਜ਼ਾਂ ਨੂੰ ਕਿੰਨੇ ਕੁ ਪਰਸੈਂਟ ਪ੍ਰਧਾਨ ਜੀ ਸਸਤਾ ਹੋਊਗਾ ਆਪਣਾ?
ਤੁਸੀਂ ਮੰਨ ਕੇ ਚੱਲੋ ਜੀ ਦਸ ਤੋਂ ਵੀਹ ਪਰਸੈਂਟ ਰੇਟ ਤੁਹਾਨੂੰ ਘੱਟ ਮਿਲਣਗੇ।
ਮੇਰੇ ਕਰਕੇ ਪੱਚੀ ਕਰਦੇ ਭਾਈ ਬਣ ਕੇ।
ਕੋਈ ਗੱਲ ਨਹੀਂ ਜੀ।
ਪੱਚੀ ਪਰਸੈਂਟ ਆਮ ਨਾਲੋਂ ਤੁਹਾਨੂੰ ਜਿਹੜਾ ਸਮਾਨ ਆ ਉਹ ਸਸਤਾ ਮਿਲਣਾ। ਅਗਲੀ ਗੱਲ ਆ, ਜਿੰਨੇ ਇੰਪਲੀਮੈਂਟ ਨੇ subsidy ਅਪਰੂਵਡ ਆ ਸਾਰਿਆਂ ਤੇ, ਕੋਈ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਉਹ ਦੇਖੋ ਮੈਂ ਰਿਪੀਟਡਲੀ ਕਹਿੰਦਾ, ਉਹ ਗਵਰਨਮੈਂਟ ਦਾ ਕੰਮ ਆ, ਜੇ ਤੁਹਾਡੀ subsidy ਅਪਰੂਵ ਹੋਈ ਹੋਈ ਆ ਉਹ ਵੀਰ ਉਹਨਾਂ ਨੇ ਨਹੀਂ ਕਰਨੀ, ਤੁਹਾਡੀ ਅਪਰੂਵ ਹੋਈ ਵੀ ਆ, ਇਹਨਾਂ ਦਾ ਸੰਦ ਉਹਦੀ ਲਿਸਟ ਦੇ ਵਿੱਚ ਆਉਂਦਾ, ਤੁਹਾਡੀ subsidy ਅਪਰੂਵ ਹੋਈ ਵੀ ਆ ਤਾਂ ਤੁਹਾਨੂੰ ਡੈਫੀਨੇਟਲੀ subsidy ਮਿਲੂ ਵੀਰੇ।
ਹਾਂਜੀ, ਹੰਡਰਡ ਪਰਸੈਂਟ ਮਿਲੂਗੀ।
ਤੇ ਇਹ ਸੰਦ ਦਾ ਹੋਰ ਕੋਈ ਗੁਣ? ਕਿਉਂਕਿ ਇਹਨੇ ਚੱਲਣਾ ਹੁਣ ਗਾਹਾਂ, ਇਹਦਾ ਮਹੀਨੇ ਕੁ ਬਾਅਦ ਹੈ, ਕਿਉਂਕਿ ਗੱਲ ਆਏ ਆ ਕੱਚਾ ਆਲੂ ਮਹੀਨੇ ਡੇਢ ਮਹੀਨੇ ਨੂੰ ਆ ਜਾਣਾ, ਦਸੰਬਰ ਦੇ ਪਹਿਲੇ ਹਫਤੇ ਆਜੂ।
ਆ ਦਸੰਬਰ ਦੇ ਪਹਿਲੇ ਹਫਤੇ ਆ ਜਾਊਗਾ ਜੀ।
ਕੱਲਾ ਆਪਾਂ ਇਹ ਨਾ ਦੇਖੋ ਵੀ ਆਪਾਂ ਆਪਣੇ ਆਲੂ ਵਾਸਤੇ ਲੈ ਕੇ ਜਾਣਾ, ਯਾਰ ਕਿਰਾਇਆ ਲਾਓ, ਰਗੜੋ ਲੋਕਾਂ ਦੀਆਂ ਵੱਟਾਂ, ਦੋ ਪੈਸੇ ਕਮਾਓ, ਮਿਹਨਤ ਕਰੋ, ਸੰਦ ਲਿਆ।
ਅੱਜ ਦੇ ਟਾਈਮ ਨਾ ਲੇਬਰ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ ਜੀ।
ਹਾਂਜੀ
ਜ਼ਿਮੀਂਦਾਰ ਕੀ ਕਰਦੇ ਨੇ, ਪਹਿਲਾਂ ਤਾਂ ਉਹ ਬੇਲਾਂ ਵੱਢਦੇ ਨੇ, ਦੂਜੀ ਵੱਟ ਤੇ ਰੱਖਦੇ ਨੇ, ਫਿਰ ਉਹਨੂੰ ਚੱਕ ਕੇ ਦੂਜੀ ਵੱਟ ਤੇ ਫੇਰ ਕਰਦੇ ਨੇ, ਫਿਰ ਉਹਦੇ ਬਾਅਦ ਉਹਨੂੰ ਬਾਹਰ ਕਰਦੇ ਨੇ।
ਹਾਂਜੀ, ਹੂੰ, ਹੈਰਾਨਗੀ।
ਇਹਦਾ ਬੈਨੀਫਿਟ ਕੀ ਹੈ ਜੀ? ਇਹ ਬੇਲ ਨੂੰ ਸਾਰੀ ਖਤਮ ਕਰਕੇ ਰੇਹ ਬਣਾ ਕੇ ਵਿੱਚ ਹੀ ਖੇਤ ਦੇ ਛੱਡ ਦੂਗਾ।
ਅੱਛਾ ਜੀ,
ਹਾਂ, ਉਹ ਸਾਰੀ ਚੱਕਣ ਦੀ, ਉਦੋਂ ਬਾਅਦ ਬੇਲਾਂ ਨੂੰ ਚੱਕ ਕੇ ਬਾਹਰ ਰੱਖਣ ਦੀ ਉਹ ਸਮੱਸਿਆ ਹੱਲ ਹੋ ਗਈ, ਉੱਪਰ ਦੀ ਆਪਣਾ ਰੇਹ ਬਣ ਕੇ ਜ਼ਮੀਨ ਦੇ ਵਿੱਚ ਪੈ ਰਿਹਾ ਹੈਗਾ।
ਹਾਂਜੀ। ਫਿਰ ਹੁਣ ਮਾੜਾ ਜਿਹਾ ਐਂ ਵੀ ਦੱਸ ਦੇ ਵੀ ਜਿਹੜੇ ਰਵਾਇਤੀ ਸੰਦ ਆਉਂਦੇ ਨੇ ਉਹਨਾਂ ਨੂੰ ਰੁਪਈਆਂ 'ਚ ਮਾਇਆ 'ਚ ਕਿੰਨਾ ਕੁ ਫਾਇਦਾ ਕਰ ਦੋਗੇ? ਕਰ ਦੋਗੇ?
ਪੂਰਾ ਬੈਨੀਫਿਟ ਕਰਾਂਗੇ, ਕੋਈ ਗੱਲ ਨਹੀਂ।
ਦੂਇਆਂ ਨੂੰ ਸਸਤੇ ਹੀ ਦੋਗੇ, ਰੇਸ ਤਾਂ ਨਹੀਂ ਚੱਕਦੇ?
ਹਾਂਜੀ ਹਾਂਜੀ ਹਾਂਜੀ, ਹੰਡਰਡ। ਕਮਾਲ ਹੋ ਗਈ ਜੀ।
ਵੀਰੇ ਬਾਈ ਦਾਅਵੇ ਨਾਲ ਕਹਿੰਦਾ ਕਹਿੰਦਾ ਵੀ ਜਿਹੜੇ ਦੂਏ ਸੰਦ ਆਉਂਦੇ ਨੇ ਉਹਨਾਂ ਨਾਲੋਂ ਭਾਵੇਂ ਤੁਹਾਨੂੰ ਰੁਪਈਆ ਮਾਸਾ ਘੱਟ ਦਈਏ, ਬਾਕੀਆਂ ਨਾਲੋਂ ਰੇਟ ਸਸਤਾ ਮਿਲੂਗਾ। ਉਹਦਾ ਰੀਜ਼ਨ ਕੀ ਹੈ? ਇਹਨਾਂ 'ਚ ਕੋਈ ਮਿਡਲਮੈਨ ਹੈ ਨਹੀਂ। ਇਹ ਦੋਏ ਮੁੰਡੇ ਗੱਭਰੂ ਮਿਹਨਤ ਕਰਦੇ ਨੇ, ਫੈਕਟਰੀ ਇਹਨਾਂ ਦੀ ਆ ਏ। ਵੀਰ ਜਗ੍ਹਾ ਲੱਡਾ ਕੋਠੀ,
ਜਗ੍ਹਾ ਹਾਂ, ਮੇਨ ਸੰਗਰੂਰ ਧੂਰੀ ਰੋਡ ਆ, ਜਿਹੜਾ ਲੁਧਿਆਣਾ ਰੋਡ ਜਾਂਦਾਗਾ, ਲੱਡਾ ਕੋਠੀ ਪਿੰਡ ਆਪਣਾ, ਮਤਲਬ ਮੇਨ ਰੋਡ ਦੀ ਫੈਕਟਰੀ ਆਪਣੀ।
ਠੀਕ ਹੈ ਜੀ, ਠੀਕ ਹੈ ਜੀ। ਨੰਬਰ ਬਾਈ ਉਹਨਾਂ ਦੇ ਸਕਰੀਨ ਤੇ ਡਿਸਪਲੇ ਕਰ ਰਹੇ ਨੇ ਤੇ ਲੋਕੇਸ਼ਨ ਗੂਗਲ ਦੀ ਮੈਂ ਵੀਡੀਓ ਤੇ ਥੱਲੇ ਲਾਉਂਗਾ। ਇਹ ਜਿਹੜੀ ਲੌਂਗ ਵੀਡੀਓ ਆਪਣੀ YouTube ਔਰ Facebook ਤੇ ਤੁਹਾਨੂੰ ਦੇਖਣ ਨੂੰ ਮਿਲੂਗੀ। ਪਹਿਲਾਂ ਇਹਦਾ ਆਪਾਂ ਸਟੋਰੀ 'ਚ ਨੋਟੀਫਿਕੇਸ਼ਨ ਲਾਵਾਂਗੇ ਤਾਂ ਕਿ ਤੁਹਾਨੂੰ ਜਾਣਕਾਰੀ ਮਿਲਦੀ ਰਹੇ। ਸੋ ਇੱਕ ਵਾਰੀ ਕਹਿ ਦਿਓ ਆਪਣੀ ਕੰਪਨੀ ਦਾ ਨਾਮ ਮਿਹਰ ਆ ਜੀ।
ਹਾਂਜੀ, mehar agro
ਮਿਹਰ ਜਿੰਦਾਬਾਦ, mehar agro ਜਿੰਦਾਬਾਦ।
ਜਿੰਦਾਬਾਦ।
ਧੰਨਵਾਦ, ਸਤਿ ਸ਼੍ਰੀ ਅਕਾਲ।